ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਆ ਤੁਸੀਂ ਮੇਰੇ ਹੱਥ ਦੇ ਵਿੱਚ ਨਾ ਡਾਗ ਦੇਖ ਰਹੇ ਹੋਗੇ ਐਨ ਘੈਂਟ ਹੈ ਤੇ ਪੂਰੀਆਂ ਤਸੱਲੀ ਬਕਸ ਜੇ ਕਹਿੰਦੀ ਸਰਵਿਸ ਕਰਨੀ ਹੋਵੇ ਤਾਂ ਇਹ ਕਰ ਸਕਦੀ ਹੈ ਪਰ ਇਸ ਡਾਗ ਤੋਂ ਮੈਂ ਇੱਕ ਸੰਦੇਸ਼ ਦੇਣਾ ਚਾਹਣਾ ਇਹ ਵੀਡੀਓ ਮੇਰੀ ਨਾ ਭਵੰਤ ਮਾਨ ਤੱਕ ਪਹੁੰਚਦੀ ਕਰ ਦੇ ਕਿ ਭਵੰਤ ਮਾਨ ਸਾਹਿਬ ਹੁਣ ਤੱਕ ਜੋ ਵੀ ਹੋ ਗਿਆ ਪੰਜਾਬ ਦੇ ਨਾਲ ਤੂੰ ਗਦਾਰੀਆਂ ਕਰਨ ਲੀਆਂ ਸਿੱਖ ਕੌਮ ਦੇ ਨਾਲ ਗਦਾਰੀਆਂ ਕਰ ਲੀਆਂ ਪੰਜਾਬ ਨੂੰ ਲੁੱਟ ਲਿਆ ਦਿੱਲੀ ਵਾਲਿਆਂ ਨੇ ਤੇ ਪੰਜਾਬ ਦੇ ਪਾਣੀ ਤੂੰ ਸੈਂਟਰ ਨਾਲ ਰਲ ਕੇ ਹੋਰ ਸੂਬਿਆਂ ਨੂੰ ਦੇਤੇ ਬੰਦੀ ਸਿੰਘ ਸਾਡੇ ਅੰਦਰ ਬੈਠੇ ਉਹਨਾਂ ਲਈ ਕੋਈ ਉਪਰਾਲੇ ਨਹੀਂ ਸਗੋਂ ਜੇ ਉਹਨਾਂ ਦੀ ਜੇਲ ਬਦਲੀ ਹੁੰਦੀ ਸੀ ਤਾਂ ਤੂੰ ਕੋਰਟ ਦੇ ਵਿੱਚ ਜਾ ਕੇ ਬਰਾਬਰ ਖੜਾ ਕੀ ਹਵਾਰੇ ਦੀ ਜੇਲ ਬਦਲੀ ਨਹੀਂ ਹੋਣੀ ਚਾਹੀਦੀ ਕੁਝ ਵੀ ਕਰ ਲੈ ਪ੍ਰਭੂ ਪੰਜਾਬ ਐਵੇਂ ਕਿਸੇ ਦੇ ਮਾਰਿਆ ਮਰਦਾ ਨਹੀਂ ਸਿੱਧੀ ਸਪਸ਼ਟ ਗੱਲ ਹੈ ਪਹਿਲਾਂ ਬਹੁਤ ਆਏ ਤੇ ਬਹੁਤ ਗਏ ਤੇ ਅੱਜ ਨਵੀਂ ਨਵੀਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ ਤੇ ਹੁਣ ਮੈਂ ਇਹ ਕਹਿਣਾ ਚਾਹਣਾ ਭਗਵੰਤ ਮਾਨ ਸਾਹਿਬ ਨੂੰ ਕਿ ਭਗਵੰਤ ਮਾਨ ਸਾਹਿਬ ਅਸੀਂ ਦੀ ਲੈ ਲੋ ਡਾਂਗ ਦਿੱਲੀਆਂ ਇਹ ਜਿਹੜੇ ਤੁਸੀਂ ਗੁਲਾਮ ਬਣੇ ਹੋਏ ਸੀ ਉਹ ਤੋਂ ਪਾ ਲੋ ਆਜ਼ਾਦੀ ਹੁਣ ਦਿੱਲੀ ਵਾਲੇ ਹਾਰ ਗਏ ਦਿੱਲੀ 'ਚ ਵੱਡੇ ਵੱਡੇ ਲੀਡਰ ਹਾਰ ਗਏ ਸੋਦੀ ਅਰਗੇ ਕੇਰੀ ਅਲਰਗੇ ਉਹ ਤੇਰੇ ਜੈਨ ਅਰਗੇ ਜਾਂ ਆ ਪਾਠਕ ਪੂਟਕ ਸਭ ਦਿੱਲੀ ਦੇ ਲੋਕਾਂ ਨੇ ਨਕਾਰ ਤੇ ਜਿਹੜਾ ਤੁਸੀਂ ਦਿੱਲੀ ਮਾਡਲ ਲੈ ਕੇ ਪੰਜਾਬ ਚ ਆਏ ਸੀ ਕਿ ਪੰਜਾਬ ਨੂੰ ਦਿੱਲੀ ਵਾਲਾ ਮਾਡਲ ਦੇਵਾਂਗੇ ਉਹ ਮਾਡਲ ਤਾਂ ਹੋ ਗਿਆ ਤੁਹਾਡਾ ਫੇਲ ਦਿੱਲੀ ਦੇ ਲੋਕ ਤਾਂ ਹੀ ਨਕਾਰਤਾ ਪੰਜਾਬ ਦੇ ਲੋਕਾਂ ਦੀ ਕਿਥੋਂ ਰਾਸ ਆਊਗਾ ਉਹ ਤਾਂ ਗੱਲ ਹੋ ਗਈ ਕਲੀਅਰ ਭਾਨਤ ਮਾਨ ਸਾਹਿਬ ਤੇ ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲਿਓ ਬਾਈ ਜੀ ਤੁਹਾਡੇ ਕੋਲੇ ਇੱਕ ਮੌਕਾ ਹੈ ਹੁਣ ਬਹੁਤ ਵਧੀਆ ਜੇ ਤੁਸੀਂ ਲੈ ਕੇ ਆਹੀ ਜੀ ਡਾਂਗ ਨਾ ਖੜਜੋ ਪੰਜਾਬ ਦੇ ਹੱਕਾਂ ਦੇ ਲਈ ਪੰਜਾਬ ਦੇ ਹੱਕਾਂ ਦੇ ਲਈ ਖੜਜੋ ਤੇ ਫਿਰ ਪੰਜਾਬ ਵਸ ਸਕਦਾ ਹੈ ਜੇ ਤੁਸੀਂ ਕਹੋ ਕਿ ਦਿੱਲੀ ਆਇਓ ਦਿੱਲੀ ਚ ਹੀ ਰਹੋ ਪੰਜਾਬ ਚ ਬਣਦੀ ਯੁਰਤ ਨਾ ਕਰਿਓ ਕਿਉਂਕਿ ਹੁਣ ਉਹਨਾਂ ਨੇ ਪੰਜਾਬ ਵਾਲ ਨੂੰ ਭਜਣਾ ਦਿੱਲੀ ਦੇ ਵਿੱਚੋਂ ਸਿਕਿਉਰਟੀਆਂ ਵੀ ਖੋਹ ਲੈਣੀਆਂ ਨੇ ਕਿਉਂਕਿ ਆਮ ਬੰਦੇ ਤੇ ਖਾਸ ਬਣ ਗਏ ਸੀ ਮਹਿਲ ਪਾਲੇ ਸੀ ਤੇ ਹੁਣ ਉਹਨਾਂ ਦੇ ਵਿੱਚ ਰਹਿਣ ਦੀ ਹੱਤ ਪੈ ਗਈ ਹੈ ਸਿਕਿਉਰਟੀਆਂ 'ਚ ਰਹਿਣ ਦੀ ਹੱਤ ਪੈ ਗਈ ਹੈ ਤੇ ਹੁਣ ਉਹਨਾਂ ਦੀ ਹੱਤ ਮਜਬੂਰ ਹੋ ਕੇ ਉਹ ਪੰਜਾਬ ਨੂੰ ਭਜਣਗੇ ਕਿਉਂਕਿ ਪੰਜਾਬ ਦੇ ਵਿੱਚ ਭੁਲੰਤ ਸਿੰਘ ਤੇਰੀ ਸਰਕਾਰ ਹੈ ਸਰਕਾਰ ਕਿਹਦੇ ਨਾਂ ਤੇ ਬਣੀ ਸੀ ਤੇਰੇ ਨਾਂ ਤੇ ਭਗਤ ਸਿੰਘ ਮਾਨ ਦੇ ਨਾਮ ਤੇ ਵੋਟਾਂ ਪਈਆਂ ਸੀ ਭਗਤ ਸਿੰਘ ਮਾਨ ਦੇ ਨਾਮ ਤੇ ਸਰਕਾਰ ਬਣੀ ਸੀ ਤੇ ਮੁੱਖ ਮੰਤਰੀ ਵੀ ਤੈਨੂੰ ਪੰਜਾਬ ਦੇ ਲੋਕਾਂ ਨੇ ਬਣਾਇਆ ਸੀ ਤੇ ਹੁਣ ਕਈ ਵਾਲ ਹੋਰੀ ਸੋਧੀਆਂ ਹੋਰੀ ਜਿੱल्ली ਵੀ ਉੱਥੇ ਝੁੰਡਲੀ ਐ ਜਿੰਨੇ ਵੀ ਉੱਥੇ ਵੱਡੇ ਮਗਰਮਸ ਨੇ ਆਵਾਮਾ ਦੀ ਪਾਰਟੀ ਦੇ ਉਹ ਸਾਰੇ ਪੰਜਾਬ ਨੂੰ ਭਜਣਗੇ ਜੇ ਤਾਂ ਭਗਤ ਸਿੰਘ ਸੈਦੂ ਮਾ ਡਾਂਗ ਲੈ ਕੇ ਖੜ ਗਿਆ ਬਿਆਸ ਨੂੰ ਉਹ ਪੰਜਾਬ ਦਾ ਇੱਕ ਵੀ ਪੈਸਾ ਲੁੱਟਣ ਦਿੰਦੇ ਪਹਿਲਾਂ ਜਿੰਨਾ ਲੁੱਟ ਲਿਆ ਲੁਕ ਲਿਆ ਪਹਿਲਾਂ ਉਹ ਇਕਾਂਥ ਨਾਲ ਲੁੱਟਦੇ ਸੀ ਹੁਣ ਉਹਨਾਂ ਦੇ ਦੋਏ ਹੱਥ ਵਿਲੇ ਹੋ ਗਿਆ ਭੰਸਿਆਂ ਦੋਏ ਹੱਥਾਂ ਦੇ ਨਾਲ ਲੁੱਟਣਗੇ ਕਿਉਂਕਿ ਦਿੱਲੀ ਦੇ ਲੋਕਾਂ ਨੇ ਤਾਂ ਵਿਲੇ ਕਰਤੇ ਆਉਦੇ ਖੁਸ਼ ਕੇ ਐਮਐਲਏ ਮੈਂਬਰਸ਼ਿਪ ਗਈ ਮੁੱਖ ਮੰਤਰੀ ਦਾ ਅਹੁਦਾ ਗਿਆ ਸਭ ਕੁਝ ਗਿਆ ਤੇ ਹੁਣ ਜਿਹੜੇ ਪੈਸੇ ਖਾਨ ਦੀ ਆਤ ਪਈ ਹੋਈ ਹੈ ਜਿਵੇਂ ਪਹਿਲਾਂ ਸਰਾਬ ਘਟਾਲੇ ਦੇ ਵਿੱਚ ਵੱਡੇ ਵੱਡੇ ਜਿਹੜੇ ਖੁਲਾਸੇ ਹੋ ਚੁੱਕੇ ਨੇ ਸਬੂਤ ਸਾਹਮਣੇ ਆ ਚੁੱਕੇ ਨੇ ਉਸੇ ਆਦਤ ਤੋਂ ਮਜਬੂਰ ਹੋ ਕੇ ਕੇਰੀਆਲ ਹੋਰੀ ਸੰਸੋਧੀਆਂ ਹੋਰੀ ਪੰਜਾਬ ਦੇ ਵਿੱਚ ਆਉਣਗੇ ਤੇ ਪੰਜਾਬ ਦਾ ਪੈਸਾ ਦੋਨੇ ਹੱਥੀ ਲੁੱਟਣਗੇ ਇੱਥੇ ਸਿਕਿਉਰਟੀਆਂ ਵੀ ਲੈਣਗੇ ਇੱਥੇ ਆਉਦਿਆਂ ਤੇ ਹੀ ਬੈਠਣਗੇ ਆ ਕੇ ਤੇ ਇੱਥੇ ਆ ਕੇ ਲੁੱਟਣਗੇ ਵੀ ਮੋਦੀ ਤੋਂ ਡਰਦੇ ਦੇਖੋ ਮੋਦੀ ਸਰਕਾਰ ਬਣਾ ਗਿਆ ਸਾਨੂੰ ਕੋਈ ਖੁਸ਼ੀ ਨਹੀਂ ਸ਼ਾਇਦ ਕੇਜਰੀਆਲ ਤੋਂ ਵੀ ਵੱਡਾ ਦੁਸ਼ਮਣ ਹੈ ਮੋਦੀ ਸਿੱਖਾਂ ਦਾ ਤੇ ਨਾਲੇ ਪੰਜਾਬ ਦਾ ਪਰ ਜਿਹੜੇ ਹੁਣ ਵੱਡੇ ਲੀਡਰ ਤੁਹਾਡੇ ਬੇਲੇ ਹੋ ਗਏ ਆਮ ਆਦਮੀ ਪਾਰਟੀ ਦੇ ਉਹਨਾਂ ਨੇ ਪੰਜਾਬ ਵਾਲਿਆਂ ਨੂੰ ਭਜਣਾ ਇਹ ਗੱਲ ਤੈ ਹੈ ਇਹ ਤਾਂ ਭੋਂ ਅੱਥਸਿਆ ਡਾਂਗ ਲੈ ਕੇ ਖੜ ਗਿਆ ਫੇਰ ਤਾਂ ਤੇਰੇ ਨਾਲ ਪੰਜਾਬ ਵੀ ਖੜ ਜੂਗਾ ਪਹਿਲਾਂ ਵੀ ਤੇਰੇ ਕਰਤੀ ਸਰਕਾਰ ਬਣੀ ਸੀ ਜੇ ਭਾਈ ਨਾ ਖੜਾ ਉਹਨਾਂ ਦੇ ਨਾਲ ਹੀ ਲੱਗ ਗਿਆ ਵੀ ਆਜੋ ਮੈਂ ਲਟਾਵਾਂ ਪੰਜਾਬ ਦਾ ਖਜ਼ਾਨਾ ਤੁਸੀਂ ਲੁੱਟੋ ਉਥੋਂ ਵਿਲੇ ਹੋਗੇ ਇਥੋਂ ਲਓ ਮੋਜਾਂ ਸਿਕਿਉਰਟੀਆਂ ਲਓ ਗੱਡੀਆਂ ਲਓ ਜਹਾਜ਼ ਇਥੋਂ ਵਾਲੇ ਵਰਤੋ ਇਥੋਂ ਵੱਡੇ ਵੱਡੇ ਅਹੁਦੇ ਲੈ ਲਓ ਤੇ ਫੇਰ ਤਾਂ ਤੈਨੂੰ ਦੱਸਦਾ ਵੀ ਤੁਹਾਡੇ ਨਾਲ ਵੀ ਦਿੱਲੀ ਵਾਲੀ ਹੋਣੀ ਹੈ ਜਿਹੜੀ ਅੱਜ ਦਿੱਲੀ ਦੇ ਲੋਕਾਂ ਨੇ ਕੀਤੀ ਹੈ ਜੇ ਪਈਆ ਡਾਂਗ ਲੈ ਕੇ ਹੀ ਜੀ ਖੜ ਗਿਆ ਚੰਗੀ ਸੋਹਣੀ ਵੀ ਆਓ ਬੜੋ ਪੰਜਾਬ ਤੋਂ ਲੱਤਾ ਗੁੱਟੂ ਕਿਵੇਂ ਲੈ ਜਾਓਗੇ ਪੰਜਾਬ ਦੇ ਪੈਸੇ ਕਿਵੇਂ ਲੈ ਲਓਗੇ ਪੰਜਾਬ ਦੇ ਵਿੱਚ ਆਉਦੇ ਆ ਕੇ ਕਿਵੇਂ ਲੁੱਟ ਲਓਗੇ ਪੰਜਾਬ ਦੇ ਖਜ਼ਾਨੇ ਨੂੰ ਫੇਰ ਤਾਂ ਤੇਰੀ ਵਾਪਸੀ ਪਿਆ ਹੈ ਦੂਜੀ ਵਾਰ ਵੀ ਜੇ ਤੂੰ ਪੰਜਾਬ ਦੇ ਲੋਕਾਂ ਨਾਲ ਖੜ ਕੇ ਦਿੱਲੀਆਂ ਦਾ ਖੜਾ ਛੱਡ ਕੇ ਪੰਜਾਬ ਦੇ ਹੱਕਾਂ ਲਈ ਡਾਂਗ ਚੱਕ ਲੈ ਨਹੀਂ ਫਿਰ ਭਰਾਵਾ ਦਿੱਲੀ ਵਾਲੀ ਤੇਰੇ ਨਾਲ ਵੀ ਬਣਨੀ ਹੈ ਗੱਲ ਯਾਦ ਰੱਖੀ ਲੋਕ ਨਕਾਰ ਦਿੰਦੇ ਹੁੰਦੇ ਆ ਪਾਰਟੀ ਤੁਹਾਡੀ ਕੇਰੀਅਰ ਤੋਂ ਸ਼ੁਰੂ ਹੋਈ ਸੀ ਕੇਰੀਅਰ ਰੋਲ ਮਾਡਲ ਬਣ ਗਿਆ ਸੀ ਪੂਰੇ ਭਾਰਤ ਦਾ ਪੂਰੀ ਦੁਨੀਆ ਦੇ ਵਿੱਚ ਕਹਿੰਦੇ ਸੀ ਵੀ ਇਹ ਇਮਾਨਦਾਰ ਹੈ ਦੀ ਸਰਕਾਰ ਬਣਾਓ ਐਨਆਰਆਈ ਭਰਾਵਾਂ ਨੇ ਪੂਰਾ ਜ਼ੋਰ ਲਾਤਾ ਸੀ ਪੰਜਾਬ ਤੋਂ ਸਰਕਾਰ ਬਣਾਉਣ ਵਾਸਤੇ ਆ ਪਿਛਲੇ ਕੁਝ ਕੁ 2 ਸਾਲਾਂ ਤੋਂ ਜਿਹੜਾ ਉਹਦਾ ਗਰਾਫ ਡਿੱਗਿਆ ਜਿਹੜੇ ਉਹਦੇ ਝੂਠ ਸਾਹਮਣੇ ਆਏ ਨੇ ਜਿਹੜੇ ਉਹਨੇ ਬੰਗਲੇ ਬਣਾਏ ਨੇ ਕਰੋੜਾਂ ਰੁਪਏ ਲਾ ਕੇ ਗੱਡੀਆਂ ਲਈਆਂ ਨੇ ਸਿਕਿਉਰਟੀਆਂ ਲਈਆਂ ਨੇ ਉਹਨਾਂ ਨੇ ਉਹਦਾ ਗਰਾਫ ਥੱਲੇ ਡਿੱਗਿਆ ਇਹੀ ਭਵਿੱਖ ਤੇਰੇ ਨਾਲ ਹੋਣਾ ਹੈ ਉਹੀ ਗੱਡੀਆਂ ਦੇ ਵਿੱਚ ਤੂੰ ਘੁੰਮਦਾ ਹੈ ਉਹੀ ਸ਼ੌਨਾ ਤੇਰੇ ਘਰ ਆਲੀ ਭੈਣ ਮਾਤਾ ਹੁਰੀ ਪਾਉਂਦੀਆਂ ਨੇ ਤੇ ਉਹੀ ਸਿਕਿਉਰਟੀਆਂ ਮਾਤਾ ਭੈਣ ਹੋਰਾਂ ਕੋਲ ਨੇ ਉਹੀ ਕੇਰੀ ਵਾਲ ਕੋਲੇ ਸੀ ਉਹੀ ਸ਼ੌਕ ਤੂੰ ਪੂਰਨ ਲੱਗ ਗਏ ਆ ਜੇ ਤਾਂ ਭਰਾ ਬਾਈ ਨੇ ਸ਼ੌਂਕਾਂ ਤੋਂ ਮੁੜ ਆਇਆ ਜੇ ਤਾਂ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਲੱਗ ਗਿਆ ਪੰਜਾਬ ਦੇ ਲੋਕਾਂ ਨਾਲ ਖੜ ਗਿਆ ਫਿਰ ਤਾਂ ਠੀਕ ਹੈ ਨਹੀਂ ਫਿਰ ਵਾਪਸੀ ਤੇਰੀ ਵੀ ਤੈ ਫਿਰ ਬਹੁਤਾ ਟਾਈਮ ਨਹੀਂ ਲੱਗਦਾ ਹੁੰਦਾ ਜਿਵੇਂ ਦਿੱਲੀ ਦੇ ਵਿੱਚ ਵੱਡੇ ਮਗਰਮਸ ਨਿਤਾੜੇ ਨੇ ਨਕਾਰ ਤੇ ਲੋਕਾਂ ਨੇ ਵੀ ਜਾਓ ਤੇ ਉਵੇਂ ਫਿਰ ਬਾਈ ਇੱਥੇ ਵੀ ਇਹੀ ਹਾਲਾਤ ਹੋਣਿਆ ਪੰਜਾਬ 'ਚ ਜੇ ਤਾਂ ਜਿੱਤਣਾ ਸੱਚਮੁੱਚ ਹੀ ਪੰਜਾਬ ਦਾ ਪੁੱਤ ਹੈ ਤੇ ਫਿਰ ਆ ਡਾਂਗ ਲੈ ਕੇ ਖੜ ਜਾ ਭਰਾ ਇਹ ਤਾਂ ਇਹੀ ਅਪੀਲ ਹੈ ਤੈਨੂੰ ਬਾਕੀ ਭਰਾਵਾ ਤੇਰੀ ਮਰਜ਼ੀ ਹੈ ਬਾਕੀ ਲੋਕਾਂ ਦੀ ਸੋਚ ਆ ਪਰ ਲੋਕਾਂ ਦੀ ਸੋਚ ਮੈਂ ਕਹਿੰਦਾ ਬਸ ਬਿਜਲੀ ਫ੍ਰੀ ਤੱਕ ਲੋਕਾਂ ਦੀ ਸੋਚ ਹੈ ਜਿਹੜੀ ਉਹ ਲਾਈਟ ਆ ਗਈ ਜੀ ਆ ਬਿਜਲੀ ਫ੍ਰੀ ਕਰਤੀ ਜੀ ਆ ਬੱਸਾਂ ਦਾ ਕਿਰਾਇਆ ਫ੍ਰੀ ਕਰਤਾ ਜੀ ਕਿਉਂਕਿ ਐਡੀ ਇੱਕ ਸੋਚ ਦੇ ਦਾ ਮਾਲਕ ਹੈ ਲੋਕ ਕਿਸ ਹੱਥਾਂ 'ਚ ਬਹਿ ਕੇ ਬਸ ਆਹੀ ਉਹਨਾਂ ਨੇ ਇਹ ਨਹੀਂ ਸੋਚਣਾ ਸਾਡਾ ਪਾਣੀ ਕਿੱਥੇ ਗਿਆ ਸਾਡੇ ਡੈਮਾਂ ਦੀ ਪ੍ਰਬੰਧ ਕਿੱਧਰ ਗਏ ਸਾਡੇ ਬੰਦੀ ਸਿੰਘ ਅੰਦਰ ਬੈਠੇ ਐ ਪੰਜਾਬ ਦੇ ਨੌਜਵਾਨਾਂ ਨੇ ਐਨਐਸਏ ਲਾ ਕੇ ਡਿਬਰੂਗੜ੍ਹ ਬੈਠੇ ਐ ਉਹਨਾਂ ਨੇ ਇਹ ਚੀਜ਼ਾਂ ਸੋਚਣੀਆਂ ਨਹੀਂ ਮੰਡੀਆਂ ਦਾਸੀ ਰੁੱਲਦੇ ਰਹੇ ਸਭ ਕੁਝ ਹੀ ਹੋਇਆ ਕੀ ਨਹੀਂ ਹੋਇਆ ਸਾਡੇ ਨਾਲ 84 ਵਾਲੇ ਹਾਲਾਤ ਇੱਥੇ ਬਣ ਗਏ ਸੀ ਪਰ ਅੱਜ ਤੇਰੇ ਕੋਲੇ ਮੌਕਾ ਹੈ ਭਰਾਵਾ ਜੇ ਦਿੱਲੀ ਵਾਲਿਆਂ ਨੂੰ ਰੋਕ ਲੇਂਗਾ ਨਹੀਂ ਫਿਰ ਦੋ ਜੱਥਾ ਨਾਲ ਦਿੱਲੀ ਵਾਲੇ ਲੁੱਟਣਗੇ ਪੰਜਾਬ ਚ ਆਉਧਿਆਂ ਤੇ ਆ ਕੇ ਬੈਠਣਗੇ ਪੰਜਾਬ ਦੇ ਵਿੱਚ ਪ੍ਰਵਾਸ ਵੀ ਹੋਊਗਾ ਪੰਜਾਬ ਦੇ ਵਿੱਚ ਮਜ਼ਦੂਰਾਂ ਦਾ ਕੰਮ ਵੀ ਹੋਇਆ ਜਾਊਗਾ ਆਪਾਂ ਇਹ ਲਿਆ ਕੇ ਇੱਥੇ ਬਿਠਾਏ ਜਾਣਗੇ ਤੇ ਜੇ ਆਪ ਉਸ ਬਚਾ ਗਿਆ ਤੂੰ ਪੰਜਾਬ ਨੂੰ ਲੁੱਟਣੋਂ ਬਚਾ ਗਿਆ ਤੇ ਫਿਰ ਦੁਬਾਰੇ ਤੂੰ ਆ ਸਕਦਾ ਹੈ ਭਰਾਵੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀ ਦਿੱਲੀ ਦੇ ਲੋਕਾਂ ਨੇ ਜੋ ਵੀ ਫਤਵਾ ਜਿਹਨੂੰ ਵੀ ਦਿੱਤਾ ਉਹਨਾਂ ਨੂੰ ਉਹਨਾਂ ਦੀ ਮੁਬਾਰਕਾ ਹੈ ਭਰਾਵੋ ਦੇਖੋ ਸਾਡੇ ਤਾਂ ਸਾਰੇ ਦੁਸ਼ਮਣ ਨੇ ਕੇਰੀਆਲ ਵੀ ਓਡੀ ਸਿੱਖਾਂ ਦੁਸ਼ਮਣ ਹੈ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਜਿਹੜੀ ਫਾਈਲ ਸੇ ਦਫ਼ਤਰ ਚ ਰੁਲਦੀ ਰਹੀ ਹੈ ਉਨੇ ਅਜ ਤੱਕ ਕਦੇ ਸਾਡੇ ਹੱਕਾਂ ਦੀ ਗੱਲ ਨਹੀਂ ਕੀਤੀ ਤੇ ਪ੍ਰੋਫੈਸਰ ਦਿਵਿੰਦਰਪਾਲ ਭੁੰਦਰ ਦੀ ਜੈ ਹੋ ਜੇ ਕਿ ਜੀ ਆ ਮੋਦੀ ਦਾ ਸਭ ਨੂੰ ਪਤਾ ਹੀ ਆ ਕਿ ਅੰਦਰੋਂ ਅੰਦਰ ਹੀ ਕਿਵੇਂ ਸਾਨੂੰ ਮਾਰਨ ਤੇ ਤੋਲਿਆ ਹੋਇਆ ਪਰ ਭਵੰਤ ਸਿੰਘ ਹੁਣ ਤੇ ਉਹ ਦੇਖਦੇ ਆ ਵੀ ਆ ਸੰਭਾਲੀ ਡਾਂਗ ਲੈ ਕੇ ਖੜਦਾ ਹੈ ਕਿ ਨਹੀਂ ਖੜਦਾ